ਆਕਾਸ਼ ਦੀਆਂ ਗੱਲਾਂ ਸੁਣ ਕੇ ਕੀੜੀਆਂ ਨੂੰ ਚਾਅ ਚੜ੍ਹੇ ਵੀ ਆਪਾਂ ਵੀ ਤਾਂਹ ਨੂੰ ਉੱਡਣਾ ਹੈ। ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਪੈਦਾ ਕੀਤਾ ਹੈ, ਅਸੀਂ ਰੱਬ ਨੂੰ ਪੈਦਾ ਨਹੀਂ ਕੀਤਾ ਹੈ। ਇੱਕ ਦੋ ਵੀਰ ਇਹ ਕਮੈਂਟ ਕਰਦੇ, ਮੈਂ ਖੁਦ ਪੜ੍ਹੇ ਨੇ, ਉਹ ਕਹਿੰਦੇ ਨੇ ਕਿ ਅਸੀਂ ਜੀ ਰੱਬ ਦੀ ਮੂਰਤ ਤਿਆਰ ਕਰਦੇ ਹਾਂ, ਰੱਬ ਨਹੀਂ। ਰੱਬ ਦੀ ਤਾਂ ਕੋਈ ਮੂਰਤ ਹੈ ਹੀ ਨਹੀਂ, ਫਿਰ ਪੱਥਰ ਦੇ ਵਿੱਚੋਂ ਕੀ ਲੱਭ ਰਹੇ ਹੋ? ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਤਾਂ ਖੁਦ ਕਿਹਾ ਹੈ ਕਿ ਜਿਹੜਾ ਬੰਦਾ ਪੱਥਰ ਦੀ ਪੂਜਾ ਕਰਦਾ ਹੈ ਉਹ ਮੁਗਧ ਗਵਾਰ ਹੈ, ਕਿਉਂਕਿ ਪੱਥਰ ਨਾ ਬੋਲਦਾ ਹੈ, ਨਾ ਖਾਂਦਾ ਹੈ, ਨਾ ਪੀਂਦਾ ਹੈ, ਨਾ ਤੁਹਾਡੀ ਰੱਖਿਆ ਕਰ ਸਕਦਾ ਹੈ, ਨਾ ਪੱਥਰ ਤੁਹਾਨੂੰ ਗਿਆਨ ਦੇ ਸਕਦਾ ਹੈ। ਹੈਰਾਨਗੀ ਹੈ ਭਾਈ ਧੰਨਾ ਜੀ ਨੂੰ, ਜਿਹੜੇ ਲੋਕ ਉਹਨਾਂ ਪੱਥਰ ਪੂਜਾ ਦੇ ਨਾਲ ਜੁੜ ਰਹੇ ਨੇ। ਮੂਰਖੋ, ਪਰਮਾਤਮਾ ਦੀ ਸਿਫਤ ਸਲਾਹ ਕਰਕੇ ਪਰਮਾਤਮਾ ਵਰਗਾ ਹੀ ਬਣ ਜਾਈਦਾ ਹੈ ਤੇ ਰੱਬ ਸਾਖਸ਼ਾਤ ਹੈ, ਉਹ ਕਿਸੇ ਪੱਥਰ ਦੀਆਂ ਮੂਰਤੀਆਂ ਦੇ ਵਿੱਚ ਨਹੀਂ ਹੈ। ਜਿਵੇਂ ਇਕਬਾਲ ਜੀ ਨੇ ਕਿਹਾ ਸੀ ਨਾ ਇੱਕ ਜਗ੍ਹਾ ਤੇ ਕਿ ਸ਼ਾਬਾਸ਼ ਬੁੱਤੋ ਤਰੱਕੀ ਇਸੇ ਕਹਤੇ ਹੈਂ, ਜਬ ਤਰਾਸ਼ੇ ਨਾ ਥੇ ਪੱਥਰ, ਤਰਾਸ਼ੇ ਤੋ ਖੁਦਾ ਬਣ ਬੈਠੇ। ਇੰਨੀ ਤਰੱਕੀ ਕਿ ਪਹਿਲਾਂ ਪੱਥਰ ਸੀ, ਤਰਾਸ਼ਿਆ ਤੇ ਫਿਰ ਰੱਬ ਬਣ ਗਿਆ, ਆਪ ਹੀ ਬਣਾਇਆ, ਆਪ ਹੀ ਉਹਦੀ ਪੂਜਾ ਕੀਤੀ। ਮੇਰੇ ਮਾਲਕ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਵਿਲੱਖਣ ਪਹਿਚਾਣ ਇਸ ਕਰਕੇ ਦਿੱਤੀ ਹੈ, ਆਪਾਂ ਬੁੱਤਾਂ ਦੀ ਪੂਜਾ ਨਹੀਂ ਕਰਦੇ ਹਾਂ, ਅਸੀਂ ਬੁੱਤ ਪੂਜਕ ਨਹੀਂ ਹਾਂ। ਗੁਰੂ ਦੇ ਸਿੱਖ ਬੁੱਤ ਪੂਜਕ ਨਹੀਂ ਹੈ। ਗੁਰੂ ਦੇ ਸਿੱਖ ਸਮਝਾਉਂਦੇ ਨੇ ਬੁੱਤਾਂ ਤੋਂ ਬਾਹਰ ਨਿਕਲ ਕੇ ਅਸਲੀਅਤ ਨੂੰ ਸਮਝੋ, ਅਸਲੀਅਤ ਵਾਲਾ ਜੀਵਨ ਜੀਓ। ਤੇ ਮੇਰੇ ਮਾਲਕ ਨੇ ਜਿਸ ਟਾਈਮ 1699 ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤ ਦੀ ਦਾਤ ਦਿੱਤੀ ਤੇ ਸਤਿਗੁਰੂ ਨੇ ਅੱਖਾਂ 'ਚ ਪੰਜ ਛੱਟੇ, ਸੀਸ ਵਿੱਚ ਪੰਜ ਛੱਟੇ ਤੇ ਮੂੰਹ ਦੇ ਵਿੱਚ ਪੰਜ ਘੁੱਟ ਪਿਲਾ ਕੇ ਕਿਹਾ ਸੀ, ਸਿੱਖੋ ਤੁਸੀਂ ਬਿਲਕੁਲ ਵੱਖਰੇ ਹੋ। ਅੱਜ ਤੋਂ ਬਾਅਦ ਤੁਸੀਂ ਆਪਣੇ ਨਾਮ ਨਾਲ ਚੰਦ, ਰਾਮ, ਦਾਸ ਆਦਿਕ ਸ਼ਬਦ ਨਹੀਂ ਵਰਤਣੇ ਨੇ। ਤੁਹਾਡਾ ਨਾਮ ਅੱਜ ਤੋਂ ਬਾਅਦ ਸਿੰਘ ਹੋਏਗਾ ਤੇ ਮੇਰਾ ਨਾਮ ਹੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੀ ਹੋਏਗਾ। ਤੇ ਧੀਓ ਤੁਹਾਡਾ ਨਾਮ ਅੱਜ ਤੋਂ ਬਾਅਦ ਕੌਰ ਹੋਏਗਾ। ਹਰ ਇੱਕ ਦਾ ਲਾਸਟ ਨੇਮ ਕੌਰ ਤੇ ਸਿੰਘ ਦਿੱਤਾ। ਤੇ ਫਿਰ ਆਪਾਂ ਹੈਰਾਨਗੀ ਹੈ ਨਾ ਸਾਡੀ ਵੀ ਸਿੱਖਾਂ ਦੇ ਘਰ ਵਿੱਚ ਪੈਦਾ ਹੋ ਕੇ ਅਸੀਂ ਆਪਣੇ ਨਾਮ ਦੇ ਪਿੱਛੇ ਜਾਤਾਂ ਲਾ ਦਿੰਨੇ ਆ ਤੇ ਕੌਰ ਤੇ ਸਿੰਘ ਵਿੱਚੋਂ ਹਟਾ ਦਿੰਨੇ ਆ। ਸ਼ਰਮ ਮਹਿਸੂਸ ਹੁੰਦੀ ਵਰਤਣ ਲੱਗਿਆਂ। ਜਿਹੜੇ ਵੀਰ ਸਿੱਖਾਂ ਦੇ ਘਰ ਦੇ ਵਿੱਚ ਪੈਦਾ ਹੋਏ, ਜਿਹੜੇ ਲੋਕ ਸਿੱਖਾਂ ਦੇ ਘਰ ਦੇ ਵਿੱਚ ਪੈਦਾ ਹੋਏ, ਉਹੀ ਸਮਝ ਲੈਣ ਕਿ ਅਸੀਂ ਉਸੇ ਹੀ ਮਾਲਕ ਚੋਂ ਪੈਦਾ ਹੋਏ ਹਾਂ ਤੇ ਅਸੀਂ ਸਿੰਘ ਅਤੇ ਕੌਰ ਹਾਂ। ਸਾਫ਼ ਸੂਰਤ ਬਣ ਜਾਓ ਤੇ ਆਪਣੇ ਆਪ ਨੂੰ ਸਿੰਘ ਅਤੇ ਕੌਰਾਂ ਅਖਵਾਉਣਾ ਸ਼ੁਰੂ ਕਰੋ। ਗਾਇਕਾਂ ਦੇ ਪਿੱਛੇ ਨਾ ਲੱਗਿਓ, ਉਹ ਐਸੇ ਨੇ ਐਸੇ ਹੀ ਰਹਿਣਗੇ ਉਹ। ਤੇ ਉਹਨਾਂ ਦੇ ਪਿੱਛੇ ਲਾ ਕੇ ਆਪਣੇ ਨਾਮ ਬਦਲਣੇ ਸ਼ੁਰੂ ਨਾ ਕਰੋ। ਜਿਹੜਾ ਮਾਲਕ ਨੇ ਨਾਮ ਦਿੱਤਾ ਹੈ ਉਹਨੂੰ ਆਪਣੇ ਅੰਦਰ ਰੱਖੋ। ਸੋਚੋ ਵੀ ਸਾਡੇ ਮਾਲਕ ਨੇ ਸਾਨੂੰ ਕੀ ਬਣਾਇਆ ਹੈ। ਸਤਿਗੁਰ ਕਹਿੰਦੇ ਜਿਵੇਂ ਨਦੀਆਂ ਅਤੇ ਵਾਹ ਪਵੇਂ ਸਮੁੰਦਰ ਨਾ ਜਾਣੀਐ। ਨਦੀਆਂ ਅਤੇ ਛੋਟੇ-ਛੋਟੇ ਨਾਲੇ ਜਦੋਂ ਸਮੁੰਦਰ ਦੇ ਵਿੱਚ ਜਾ ਕੇ ਡਿੱਗ ਪੈਂਦੇ ਨੇ ਨਾ, ਤੇ ਉਹਨਾਂ ਦੀ ਵੱਖਰੀ ਪਹਿਚਾਣ ਨਹੀਂ ਰਹਿੰਦੀ, ਉਹ ਸਮੁੰਦਰ ਦਾ ਹੀ ਹਿੱਸਾ ਬਣ ਜਾਂਦੇ ਨੇ। ਬਿਆਸ ਬਿਆਸ ਹੈ, ਸਤਲੁਜ ਹੈ, ਚਨਾਹ ਹੈ, ਜਮਨਾ ਹੈ, ਸਰਸਵਤੀ ਹੈ, ਉਹ ਜਿੰਨੀਆਂ ਵੀ ਨਦੀਆਂ ਨਾਲੇ ਨੇ, ਪਰ ਜਦੋਂ ਉਹ ਸਮੁੰਦਰ 'ਚ ਪੈਂਦੇ ਨੇ ਉਹਨਾਂ ਦੇ ਨਾਮ ਖਤਮ ਹੋ ਜਾਂਦੇ ਨੇ। ਤੇ ਕਲਗੀਧਰ ਨੇ ਕਿਹਾ ਸੀ, ਸਿੱਖੋ ਤੁਹਾਡੀ ਜਾਤ ਕੁਲ ਸਭ ਖਤਮ ਹੈ, ਕਿਉਂਕਿ ਅੱਜ ਤੋਂ ਬਾਅਦ ਤੁਸੀਂ ਮੇਰਾ ਹਿੱਸਾ ਬਣ ਗਏ ਹੋ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦੀਉ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਅੱਜ ਅਸੀਂ ਖਾਲਸੇ ਹਾਂ, ਖਾਲਸੇ ਬਣ ਕੇ ਜਿਉਣਾ, ਖਾਲਸੇ ਬਣ ਕੇ ਮਰਨਾ। ਤੇ ਆਪਣੀ ਜਿਹੜੀ ਪਹਿਚਾਣ ਹੈ ਨਾ, ਨਕਲੀ ਪਹਿਚਾਣ, ਉਹਨੂੰ ਖਤਮ ਕਰ ਦਿਓ। ਅਸੀਂ ਗੁਰੂ ਦਾ ਰੂਪ ਹੋ ਗਏ ਹਾਂ ਤੇ ਗੁਰੂ ਦੇ ਵਿੱਚ ਅਸੀਂ ਸਮਾਈ ਕਰ ਲੈਣੀ ਆ, ਕਿਉਂਕਿ ਗੁਰੂ ਸਾਡਾ ਸਮੁੰਦਰ ਹੈ, ਉਹਦੇ ਵਿੱਚ ਹੀ ਜਾ ਕੇ ਆਪਾਂ ਵਸਣਾ ਹੈ। ਗੁਰ ਸਮੁੰਦਰ ਨਦੀ ਸਭ ਸਿੱਖੀ ਨਹਾਤੈ ਜਿਤ ਵਡਿਆਈ। ਗੁਰੂ ਸਾਡਾ ਸਮੁੰਦਰ ਹੈ। ਤੇ ਜਿਹੜੇ ਲੋਕ ਆਪਣੇ ਗੁਰੂ ਤੋਂ ਦੂਰ ਹੋ ਗਏ ਨੇ, ਉਹ ਛੱਪੜਾਂ ਦੇ ਵਿੱਚ ਹੱਥ ਮਾਰਦੇ ਫਿਰਦੇ ਨੇ। ਜਿਵੇਂ ਬਾਬਾ ਕਬੀਰ ਸਾਹਿਬ ਨੇ ਕਿਹਾ ਨਾ, ਕਬੀਰ ਸਮੁੰਦਰ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੇ ਕੋਏ। ਸਮੁੰਦਰ ਖਾਰਾ ਵੀ ਕਿਉਂ ਨਾ ਹੋਵੇ, ਕਦੇ ਉਹਨੂੰ ਨਾ ਛੱਡੋ, ਕਿਉਂਕਿ ਛੱਪੜਾਂ ਵਿੱਚ ਹੱਥ ਮਾਰਨ ਵਾਲਿਆਂ ਨੂੰ ਲੋਕ ਚੰਗਾ ਨਹੀਂ ਜੇ ਕਹਿੰਦੇ, ਕਮਲੇ ਹੀ ਕਹਿੰਦੇ ਨੇ। ਸਾਡਾ ਤਾਂ ਗੁਰੂ ਸਮੁੰਦਰ ਹੈ। ਅਸੀਂ ਆਪਣੇ ਗੁਰੂ ਵਿੱਚੋਂ ਬਹੁਤ ਸਾਰੇ ਹੀਰੇ ਰਤਨ ਜਵਾਹਰਾਤ ਕੱਢਣੇ ਨੇ। ਤੇ ਗੁਰੂ ਸਮੁੰਦਰ ਨੂੰ ਛੱਡ ਕੇ ਜਿਹੜੇ ਲੋਕ ਆਸੇ-ਪਾਸੇ ਧੱਕੇ ਖਾਂਦੇ ਫਿਰਦੇ ਨੇ, ਉਹ ਖਤਮ ਹੋ ਜਾਂਦੇ ਨੇ। ਮੈਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਅੱਜ ਵੀ ਗੱਲ ਯਾਦ ਆਉਂਦੀ ਹੈ, ਜਦੋਂ ਉਹਨਾਂ ਦਾ ਉਸ ਟਾਈਮ ਦਾ ਮੁਰਸ਼ਿਦ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਬੈਰਾਗੀ ਪੁਣਾ ਛੱਡ ਕੇ ਸਿੰਘ ਬਣ ਗਏ ਸੀ। ਜਿਹੜੇ ਲਾਹਣਤੀ ਬੈਰਾਗੀ ਅੱਜ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਬੈਰਾਗੀ ਧਰਮ ਨਾਲ ਜੋੜਦੇ ਨੇ, ਉਹਨਾਂ ਨੂੰ ਸ਼ਰਮ ਮਹਿਸੂਸ ਹੋਣੀ ਚਾਹੀਦੀ ਹੈ ਕਿ ਜਿਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਬੈਰਾਗੀ ਸਨ, ਮਾਧੋ ਦਾਸ ਸੀ, ਉਸ ਦਿਨ ਹਿਰਨੀ ਦੇ ਦੋ ਬੱਚੇ ਵੇਖ ਕੇ ਮਰ ਗਿਆ, ਖਤਮ ਹੋ ਗਿਆ। ਪਰ ਜਦੋਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਹੱਥਾਂ ਚੋਂ ਜਨਮ ਲਿਆ, ਬਾਬਾ ਬੰਦਾ ਸਿੰਘ ਬਹਾਦਰ ਬਣਿਆ, ਤਾਂ ਉਸ ਦਿਨ ਉਹਨੇ ਵਜ਼ੀਰ ਖਾਂ ਵਰਗੇ ਕਈ ਪਾਪੀਆਂ ਦੇ ਸਿਰ ਕਲਮ ਕੀਤੇ ਸੀ। ਤੇ ਉਹਨਾਂ ਦੇ ਮੁਰਸ਼ਿਦ ਨੇ, ਜਿਹੜਾ ਉਹਨਾਂ ਦਾ ਪਹਿਲਾ ਗੁਰੂ ਸੀ, ਉਹਨੇ ਕਿਹਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿ ਤੁਸੀਂ ਅੱਜ ਵੀ ਸੁਧਰ ਜਾਓ, ਗਲਤ ਰਸਤੇ ਤੇ ਪੈ ਗਏ ਹੋ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ ਕਿ ਮੈਨੂੰ ਜਿਉਣ ਦਾ ਵੱਲ ਹੀ ਹੁਣ ਆਇਆ ਹੈ, ਕਿਉਂਕਿ ਮੈਂ ਸਮੁੰਦਰ ਨਾਲ ਜੁੜ ਗਿਆ, ਮੈਂ ਛੱਪੜਾਂ ਦਾ ਖਹਿੜਾ ਛੱਡ ਦਿੱਤਾ। ਆਹ ਜਿਹੜੇ ਸਿੱਖ ਅੱਜ ਵੀ ਕਹਿੰਦੇ ਨੇ ਨਾ, ਜਿਹੜੇ ਸੱਚ ਬੋਲਣ ਵਾਲਿਆਂ ਨੂੰ ਕਹਿੰਦੇ ਨਿੰਦਕ ਜੀ, ਤੁਸੀਂ ਮਾੜਾ ਕਹਿੰਦੇ ਹੋ ਜੀ, ਤੁਸੀਂ ਆਪਣੇ ਦਿਮਾਗ ਦਾ ਇਲਾਜ ਕਰਾਓ ਜੀ ਤੁਸੀਂ, ਅਸਲ ਦੇ ਵਿੱਚ ਇਹ ਲੋਕ ਖੁਦ ਪਾਗਲ ਨੇ। ਮੈਂ ਇਹ ਦੱਸ ਦਵਾਂ, ਜਿਹੜੇ ਪਾਗਲਖਾਨਿਆਂ 'ਚ ਹੋਣੇ ਚਾਹੀਦੇ ਸੀ ਉਹ ਤਾਂ ਆਪਣੇ ਤੁਸੀਂ ਗੁਰੂ ਬਣਾ ਲਏ, ਉਹਨਾਂ ਦੇ ਨਾਲ ਤਾਂ ਤੁਸੀਂ ਉਹਨਾਂ ਦੇ ਖਰੌੜਿਆਂ ਨੂੰ ਤੁਸੀਂ ਨਹੀਂ ਛੱਡਦੇ। ਆਪਾਂ ਤਾਂ ਸਮੁੰਦਰ ਨਾਲ ਜੁੜੇ ਹਾਂ, ਤੁਸੀਂ ਛੱਪੜਾਂ ਨਾਲ ਜੁੜੇ ਹੋ। ਆਹ ਪੂਰੇ ਪੰਜਾਬ ਦੀ ਧਰਤੀ ਉੱਤੇ ਹਰ ਇੱਕ ਪਿੰਡ ਸ਼ਹਿਰ ਵਿੱਚ ਛੱਪੜ ਹੀ ਛੱਪੜ ਹੈ, ਔਰ ਉਹਨਾਂ ਛੱਪੜਾਂ ਵਿੱਚੋਂ ਗਾਰਾ ਤੁਸੀਂ ਕੱਢ ਰਹੇ ਹੋ, ਕੱਖ ਨਹੀਂ ਨਿਕਲਣਾ। ਉਹ ਬਿਜ਼ਨਸ ਮਾਈਂਡਡ ਲੋਕ ਨੇ, ਉਹ ਤੁਹਾਡੇ ਇੱਕ ਇੱਕ ਪੈਸੇ ਤੋਂ ਬਿਜ਼ਨਸ ਕਰਦੇ ਨੇ ਔਰ ਅਰਬਾਂ ਖਰਬਾਂ ਰੁਪਏ ਜੋੜ ਕੇ ਉਹਨਾਂ ਨੇ ਆਪਣੀਆਂ ਔਲਾਦਾਂ ਸੈੱਟ ਕਰ ਲਈਆਂ ਨੇ।
ਉਹਨਾਂ ਦੀਆਂ ਫੈਕਟਰੀਆਂ ਨੇ, ਕਾਰਖਾਨੇ, ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਮਾਲਕ ਨੇ। ਰਾਧਾ ਸੁਆਮੀਆਂ ਵਰਗੇ ਵੀ ਦੇਖ ਲਓ, ਇਹਨਾਂ ਦਾ ਕਿੱਸਾ ਫੋਲੋ ਇਹਨਾਂ ਦਾ, ਦੇਖੋ ਕਿਹੜੇ ਕਿਹੜੇ ਵੱਡੇ ਬਿਜ਼ਨਸ ਨੇ ਇਹਨਾਂ ਦੇ, ਕਿੱਥੋਂ ਆਏ, ਕਿੰਨਾ ਦਾ ਪੈਸਾ ਸੀ ਇਹ ਤੁਹਾਡਾ? ਤੁਸੀਂ ਉਹਨਾਂ ਨੂੰ ਪੈਸਾ ਦਿੱਤਾ, ਅਗਲਿਆਂ ਨੇ ਆਪਣੇ ਬਿਜ਼ਨਸ ਸੈੱਟ ਕਰ ਲਏ। ਔਰ ਬਿਜ਼ਨਸ ਮਾਈਂਡਡ ਬੰਦਿਆਂ ਨੂੰ ਤੁਸੀਂ ਗੁਰੂ ਕਹਿ ਰਹੇ ਹੋ, ਉਹ ਪਖੰਡੀ ਨੇ, ਠੱਗ ਨੇ, ਉਹ ਛੱਪੜ ਨੇ। ਅਸੀਂ ਤਾਂ ਖਹਿੜਾ ਨਹੀਂ ਛੱਡਾਂਗੇ ਆਪਣੇ ਗੁਰੂ ਦਾ, ਕਿਉਂਕਿ ਅਸੀਂ ਮਰਦੇ ਦਮ ਤੱਕ ਆਪਣੇ ਗੁਰੂ ਨਾਲ ਰਵਾਂਗੇ। ਉਹਨਾਂ ਨੂੰ ਇੱਕ ਬਹਾਨਾ ਮਿਲਿਆ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਲੈਂਦੇ ਨੇ, ਵਰਤਦੇ ਨੇ, ਵਰਤਣ ਤੋਂ ਬਾਅਦ ਉਹ ਮੱਥੇ ਖੁਦ ਨੂੰ ਟਿਕਾਉਂਦੇ ਨੇ, ਕਹਿੰਦੇ ਨੇ ਜੀ ਦੇਹਧਾਰੀ ਤੋਂ ਬਗੈਰ ਤਾਂ ਗੁਜ਼ਾਰਾ ਹੀ ਕੋਈ ਨਹੀਂ ਜੀ, ਪਾਰ ਉਤਾਰਾ ਤਾਂ ਸ਼ਬਦ ਨੇ ਕਰਨਾ ਹੈ, ਸ਼ਬਦ ਤੋਂ ਬਗੈਰ ਉਹ ਕਿਸੇ ਜੋਗੇ ਵੀ ਨਹੀਂ ਨੇ। ਮੈਂ ਹੈਰਾਨੀ ਦੀ ਗੱਲ ਆ, ਅੱਗੋਂ ਪਿੱਛੋਂ ਸਾਡਾ ਬਾਬਾ, ਤੇ ਜਦੋਂ ਘਰ ਦੇ ਵਿੱਚ ਲੜਕੇ ਦਾ ਵਿਆਹ ਹੋਵੇ, ਮੁੰਡੇ ਦਾ ਵਿਆਹ ਹੋਵੇ, ਤੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਂਦੇ ਹੋ, ਬਾਬੇ ਨੂੰ ਲਿਆਓ, 48 ਘੰਟੇ ਗੁਰੂ ਗ੍ਰੰਥ ਸਾਹਿਬ ਨੂੰ ਬਿਠਾ ਕੇ ਰੱਖਦੇ ਹੋ। ਕੋਈ ਮਰ ਜਾਏ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਂਦੇ ਹੋ, ਕੋਈ ਖੁਸ਼ੀ ਗਮੀ ਹੋਏ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਂਦੇ ਹੋ, ਤੇ ਕੋਈ ਜੰਮੇ ਤੇ ਮਰੇ ਤੇ ਬਾਬੇ ਨੂੰ ਲੈ ਕੇ ਆਓ, ਬਿਠਾਓ ਬਾਬੇ ਨੂੰ 48 ਘੰਟੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਗ੍ਹਾ ਤੇ। ਨਹੀਂ, ਉਹ ਸਾਨੂੰ ਇੱਕ ਬਹਾਨਾ ਹੈ ਕਿ ਵੇਖੋ ਜੀ ਅਖੰਡ ਪਾਠ ਤਾਂ ਰਖਾ ਰਹੇ ਹਾਂ ਕਿਉਂਕਿ ਲੜਕੇ ਦਾ ਵਿਆਹ ਹੈ, ਲੇਕਿਨ ਅੱਗੋਂ ਪਿੱਛੋਂ ਜੇ ਅਸੀਂ radha soami ਆ, ਜੇ ਅਸੀਂ ਨੂਰ ਮਹਿਲੀਏ ਆ, ਜੇ ਅਸੀਂ ਨਿਰੰਕਾਰੀਏ ਆ, ਜੇ ਅਸੀਂ ਸਰਸੇ ਵਾਲੇ ਆ, ਆਹ ਸਾਡੇ ਨਾਮ ਨੇ। ਅਸੀਂ ਸਿੰਘ ਆ, ਇਹ ਤਾਂ ਬਿਲਕੁਲ ਹੀ ਖਤਮ ਹੋ ਗਿਆ ਵੀ ਆਪਾਂ ਸਿੰਘ ਆ, ਕਿਉਂਕਿ ਛੱਪੜਾਂ ਨਾਲ ਜੁੜ ਗਏ ਅਸੀਂ। ਅਸੀਂ ਸਮੁੰਦਰ ਦਾ ਖਹਿੜਾ ਛੱਡ ਦਿੱਤਾ।